ਹੁਣ ਕਿਉਂ ਮੂੰਹ ਲਟਕਾ ਲਿਆ? ਹੁਣ ਮਲਿਆ ਤਾਂ ਲਿਆ, ਤੈਨੂੰ ਸਾਰੀ ਰਾਤ ਲਵਾ ਲਿਆ ਆ, ਹੋਰ ਦੱਸ ਤੈਨੂੰ ਕੀ ਕਰਾਂ ਮੈਂ?
ਆਹੋ, ਇੱਕ ਦਿਨ ਚ ਮਿਲਵਾ ਲਏ ਤੁਸੀਂ, ਸਾਡੀ ਤਾਂ ਹਜੇ ਗੱਲਾਂ ਵੀ ਨਹੀਂ ਪੂਰੀਆਂ ਹੋਈਆਂ ਸੀ।
ਭੈਣ ਦੀ ਮਰਾ ਗਿਆ, ਕਰੀ ਤਾਂ ਗਈਓ ਸਾਰੀ ਰਾਤ ਗੱਲਾਂ ਮਾਮਾ ਧੀਆਂ, ਮੈਨੂੰ ਟਿਕਣ ਦਿੱਤਾ ਤੁਸੀਂ? ਸਾਰੀ ਰਾਤ ਨਹੀਂ ਸੋਈਆਂ, ਕਰੀ ਗਈਓ ਗੱਲਾਂ।
ਸਾਰੀ ਰਾਤ ਤਾਂ ਗੱਲ ਸਿਰਫ ਇੰਨੀ ਹੋਈ ਸੀਗੀ ਵੀ ਤੁਹਾਡਾ ਹਾਲ ਚਾਲ ਕੀ ਹੈ, ਇੰਨਾ ਹੀ ਪੁੱਛਿਆ ਸੀ, ਔਰ ਤਾਂ ਗੱਲਾਂ ਕਾਹਦੀਆਂ ਹੋਈਆਂ ਸਾਡੀਆਂ?
ਉਹ ਭੈਣ ਦੀ ਮੈਂ ਸੁਣੀ ਜਾਂਦਾ ਸੀ ਸਾਰੀਆਂ ਗੱਲਾਂ, ਫਲਾਣੇ ਦੀ ਬਹੂ ਕਿਹਦੇ ਨਾਲ ਭੱਜ ਗਈ, ਉਹ ਨਣਦ ਭਰਜਾਈ ਕਿਉਂ ਨਹੀਂ ਬੋਲਦੀਆਂ, ਉਹ ਮਾਟੋ ਕਿਉਂ ਚੁੱਪ ਰਹਿੰਦੀ ਆ, ਉਹ ਫਲਾਣਿਆਂ ਦਾ ਕੀ ਹੋ ਗਿਆ, ਕਿਹਦਾ ਬੱਸਾ ਕੂਈ ਚ ਡਿੱਗ ਗਿਆ, ਆਹੀ ਗੱਲਾਂ ਕਰੀਆਂ ਨੇ ਤੁਸੀਂ।
ਵੇ ਬੂ, ਜਿਹੜੇ ਕੰਮ ਆਪਾਂ ਗਏ ਸੀ ਉਹ ਤਾਂ ਭੁੱਲ ਹੀ ਗਏ।
ਕਿਹੜੇ ਕੰਮ ਗਈ ਤੀ ਹੁਣ ਤੂੰ?
ਵੀ ਮੈਂ ਤਾਂ ਮਾਂ ਨੂੰ ਇਹ ਪੁੱਛਣਾ ਭੁੱਲ ਗਈ ਕਿ ਆਪਣੀ ਪੂਰੀ ਮੈਸ ਜਿਹੜੀ ਹੈਗੀ ਆ, ਉਹ ਬਿਮਾਰ ਕਿਉਂ ਰਹਿੰਦੀ ਆ?
ਹਾਂ। ਭੈਣ ਦੀ ਮਰਾਗਾ, ਜਿਹੜੇ ਹਿਸਾਬ ਨਾਲ ਤੁਹਾਡੇ ਬਾਰਾਂ ਤੇਰਾਂ ਡੰਗਰ ਨੇ, ਬਾਰਾਂ ਤੇਰਾਂ ਦਿਨ ਲੱਗਣਗੇ ਹਾਲ ਚਾਲ ਪੁੱਛਣ ਨੂੰ। ਬੰਦਿਆਂ ਦੀ ਵਾਰੀ ਤਾਂ ਮਗਰੋਂ ਆਊਗੀ, ਕੋਈ ਚੱਜ ਦੀ ਗੱਲ ਕਰ ਲਿਆ ਕਰ।
ਵੇ ਜ਼ਿਆਦਾ ਨਾ ਭੌਂਕ, ਠੀਕ ਹੈ?
ਨਾਲੇ
ਜਾਂਦਾ ਹੋਇਆ ਵੀ ਮੱਚਦਾ ਗਿਆ ਤੇ ਆਂਦਾ ਹੋਇਆ ਵੀ ਮੱਚਦਾ ਆਇਆ, ਕੀ ਗੱਲ?
ਤੂੰ ਤਾਂ ਹੀ ਮੱਚਦੀ ਹੁੰਨੀ ਆ। ਨਾਲੇ ਚੁੱਪ ਕਰਕੇ ਹੁਣ ਘੁੰਡ ਕੱਢ ਲੈ, ਪਿੰਡ ਆ ਗਿਆ ਲਵੇ।
ਮੈਂ ਨਹੀਂ ਕਰਦੀ, ਕਰ ਲੈ ਜੋ ਕਰਨਾ।
ਉਹ ਤੂੰ ਕੱਢ ਲੈ, ਮੇਰਾ ਜਲੂਸ ਕਢਾਵੇਂਗੀ, ਕੱਢ ਲੈ।
ਮੈਂ ਨਹੀਂ ਕਰਨਾ, ਪਹਿਲਾਂ ਪਿਆਰ ਨਾਲ ਬੋਲੋ।
ਪਿਆਰ ਨਾਲ ਤਾਂ ਬੋਲੀ ਜਾਂਦਾ, ਹੋਰ ਮੈਂ ਤੈਨੂੰ ਕੱਢ ਲੈ ਬਾਬਿਓ, ਕੱਢ ਲੋ, ਐ ਕਾਹਨੂੰ ਕਰ ਦਿਓ ਮਾਲਕੋ, ਕੱਢ ਲੋ ਆ ਇੱਥੇ।